ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਮਸ਼ਹੂਰ ਪੰਜਾਬੀ ਆਰਟਿਸਟ roopi gill ਜੀ ਦੀ। ਦੋਸਤੋ, ਸਾਨੂੰ ਪਤਾ ਹੈ ਕਿ roopi gill ਜੀ ਦੀ ਹਾਲ ਹੀ ਵਿੱਚ ਨਿਊ ਫਿਲਮ bibi rajni ਜੀ ਰਿਲੀਜ਼ ਹੋਈ ਹੈ। ਇਸ ਫਿਲਮ ਨੂੰ ਆਡੀਅੰਸ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹੈ। roopi gill ਦਾ ਜਨਮ ਕੈਨੇਡਾ ਦੀ ਧਰਤੀ ਤੇ ਹੋਇਆ ਹੈ। ਕੈਨੇਡਾ ਦਾ ਜੰਮਪਲ ਹੁੰਦਿਆਂ ਵੀ roopi gill ਨੇ ਕਿਰਦਾਰ ਨਿਭਾਇਆ ਬੀਬੀ ਰਜਨੀ ਜੀ ਦਾ। ਦੋਸਤੋ, ਜੇਕਰ ਤੁਸੀਂ ਹਾਲੇ ਤੱਕ ਫਿਲਮ ਨਹੀਂ ਦੇਖੀ ਤਾਂ ਜ਼ਰੂਰ ਵੇਖੋ ਜੇ। ਤੁਸੀਂ ਮੂਵੀ ਵੇਖ ਕੇ ਬਹੁਤ ਹੀ ਜ਼ਿਆਦਾ ਭਾਵੁਕ ਹੋ ਜਾਓਗੇ। ਇਹ ਫਿਲਮ ਸਾਡੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੈ। ਜਦ ਸਿਨੇਮੇ ਘਰਾਂ ਦੇ ਵਿੱਚ roopi gill ਅਤੇ ਹੋਰ ਆਰਟਿਸਟ ਮੂਵੀ ਦੇਖਣ ਪਹੁੰਚੇ ਤਾਂ ਉਹਨਾਂ ਦਾ ਮਨ ਭਰਿਆ ਆ, ਜੋ ਕਿ ਤੁਸੀਂ ਵੀਡੀਓ ਸਕਰੀਨ ਉੱਪਰ ਚੱਲਦੀ ਵੀ ਦੇਖ ਸਕਦੇ ਹੋ। ਤੁਹਾਨੂੰ roopi gill ਜੀ ਦੀ ਐਕਟਿੰਗ ਫਿਲਮ ਦੇ ਵਿੱਚ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰ ਜ਼ਰੂਰ ਸਾਂਝੀ ਕਰਿਓ ਜੀ। ਇਸ ਮੂਵੀ ਦੇ ਡਾਇਰੈਕਟਰ ਅਮਨ ਹੁੰਦਲ ਨੇ, ਜਿਸ ਨੇ ਕਿ ਇਸ ਪੰਜਾਬੀ ਫਿਲਮ ਦੀ ਕਮਾਨ ਸਾਂਭੀ। ਇਸ ਫਿਲਮ ਦੇ ਵਿੱਚ ਸਾਨੂੰ ਗੁਰਪ੍ਰੀਤ ਘੁੱਗੀ ਜੀ, ਯੋਗਰਾਜ, ਜਸ ਬਾਜਵਾ ਤੇ ਹੋਰ ਕਈ ਮਹਾਨ ਹਸਤੀਆਂ ਵੇਖਣ ਨੂੰ ਮਿਲਣਗੀਆਂ। ਸਾਰੀ ਟੀਮ ਨੇ ਆਪਣੀ ਦਿਲੋਂ ਮਿਹਨਤ ਕਰਕੇ ਇਸ ਮੂਵੀ ਨੂੰ ਤਿਆਰ ਕੀਤਾ ਹੈ। ਸੋ ਤੁਸੀਂ ਵੀ ਆਪਣੇ ਪਰਿਵਾਰ ਦੇ ਨਾਲ ਮੂਵੀ ਇਹ ਵੇਖਣ ਜ਼ਰੂਰ ਜਾਓ ਜੀ।